ਇੱਕ ਕੁੜੀ ਨੂੰ ਲਾਰਾ ਲਾਇਆ ਗਿਆ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਆ, ਠੀਕ ਆ, ਤੇ ਉਹ ਉੱਦਾਂ ਮੰਨ ਨਹੀਂ ਰਹੀ ਸੈਕਸ਼ੂਅਲ ਰਿਲੇਸ਼ਨ ਲਈ, ਪਰ ਉਹਨੂੰ ਕਿਹਾ ਗਿਆ ਕਿ ਤੂੰ ਆਪਾਂ ਰਿਲੇਸ਼ਨ ਬਣਾ ਲੈਂਦੇ ਆ, ਕੋਈ ਫਰਕ ਨਹੀਂਗਾ, ਆਪਾਂ ਤਾਂ ਵਿਆਹ ਕਰਾ ਲੈਣਾ। ਉਹ ਆਪਦੇ ਜਾਣੀ ਆਪਦੇ ਹਸਬੈਂਡ ਨਾਲ ਰਿਲੇਸ਼ਨ ਬਣਾ ਰਹੀ ਆ, ਤਾਂ ਉੱਥੇ ਕੰਸੈਂਟ is not free, ਤੇ when consent is not free, that is amount to rape. But ਇਹਦਾ ਮਿਸਯੂਜ਼ ਕਿਵੇਂ ਹੋਣ ਲੱਗ ਗਿਆ? ਦੋਨੋਂ ਜਾਣੇ ਮਿਊਚੁਅਲ ਅੰਡਰਸਟੈਂਡਿੰਗ ਨਾਲ ਰਹਿ ਰਹੇ ਆ, ਵਿਆਹ ਦਾ ਨਾਮ ਹੈ ਨਾ ਹੈ, ਡਸਨਟ ਮੈਟਰ, ਕਿਉਂਕਿ ਜਿਹੜੀ ਅਲੂਰਮੈਂਟ ਵਾਲੀ ਜਾਂ ਪ੍ਰੋਮਿਸ ਆਫ ਮੈਰਿਜ ਵਾਲੀ ਇਹ ਚੀਜ਼ ਇੱਕ ਵਾਰ ਹੋ ਸਕਦੀ ਆ, ਦੋ ਵਾਰ ਹੋ ਸਕਦੀ ਆ, ਬਾਰ-ਬਾਰ ਨਹੀਂ ਹੋ ਸਕਦੀ। ਜਦੋਂ ਬਾਰ-ਬਾਰ ਹੋ ਗਈ, ਬੰਦਾ ਵਿਆਹ ਦੀ ਗੱਲ ਨਹੀਂ ਕਰ ਰਿਹਾ, ਕੁਝ ਵੀ ਨਹੀਂ ਕਰ ਰਿਹਾ, ਫਿਰ ਵੀ ਤੁਸੀਂ ਉਹਦੇ ਕੋਲ ਜਾ ਰਹੇ ਹੋ, it means ਤੁਹਾਡੀ ਉਹਦੇ ਵਿੱਚ ਇਕੁਅਲ ਪਾਰਟਿਸਿਪੇਸ਼ਨ ਆ। ਬਟ ਜਦੋਂ ਘੱਟ ਤੁਹਾਨੂੰ ਲਾਰਾ ਲਾ ਲਾ ਕੇ ਉਹਨੇ ਇਦਾਂ ਕੀਤਾ, ਤਾਂ ਉੱਥੇ ਤੁਹਾਡੀ ਕੰਸੈਂਟ is not free.
ਹੂੰ ਹੂੰ
ਸੋ ਉਹ ਚੀਜ਼ ਹੋ ਜਾਂਦੀ ਆ।
ਵੀ ਉੱਥੇ ਇਹ ਹੋ ਸਕਦਾ ਕਿ ਮੈਨੀਪੂਲੇਟ ਕੀਤਾ ਤੁਹਾਨੂੰ।
ਹਾਂ, ਮੈਨੀਪੂਲੇਸ਼ਨ, ਗੱਲ ਕੰਸੈਂਟ ਦੀ ਆ। ਉਹ ਹੁੰਦਾ ਸੀਗਾ। ਹੁਣ ਇਸ ਚੀਜ਼ ਲਈ ਅਲੱਗ ਅਲੱਗ ਲਾਅ ਬਣ ਗਿਆ ਆ ਵੀ ਜੇ ਇਹੋ ਜਿਹੀ ਅਲੂਰਮੈਂਟ ਦੇ ਕੇ, ਇਹੋ ਜਿਹੀ ਮੈਨੀਪੂਲੇਸ਼ਨ ਦੇ ਨਾਲ, ਜਿੱਥੇ ਕੁੜੀ ਦੀ ਕੰਸੈਂਟ ਫ੍ਰੀ ਨਹੀਂ ਗੀ, ਫ੍ਰੀ will ਨਹੀਂ ਗੀ, ਜਿੱਥੇ ਉਹਨੇ ਇਸ ਰੀਜ਼ਨ ਤੇ, ਬਟ ਉਹਦੇ ਵਿੱਚ ਵੀ ਲੰਬੇ ਟਾਈਮ ਵਾਲੇ ਰਿਲੇਸ਼ਨ ਨਹੀਂ ਕਾਊਂਟ ਹੁੰਦੇ। FIR ਹੋ ਜਾਂਦੀਆਂ ਨੇ, ਬਟ ਉਹ ਲੰਬੇ ਟਾਈਮ ਵਾਲੇ ਰਿਲੇਸ਼ਨ ਉਹ ਛੁੱਟ ਜਾਂਦੇ ਨੇ, ਜਾਂ ਫਿਰ ਲੰਬੇ ਟਾਈਮ ਵਾਲੇ ਇਦਾਂ ਹੋਵੇ ਵੀ ਦੁਨੀਆ ਦੇ ਸਾਹਮਣੇ ਦੋਨੋਂ husband wife ਬਣ ਕੇ ਰਹਿ ਰਹੇ ਆ। ਦੁਨੀਆ ਨੂੰ ਇਹ ਲੱਗਦਾ ਵੀ ਵਿਆਹ ਉਹਨਾਂ ਦਾ ਨਹੀਂ ਹੋਇਆ, ਕਿਸੇ ਨੇ ਮੈਰਿਜ ਸਰਟੀਫਿਕੇਟ ਵੀ ਨਹੀਂ ਮੰਗਿਆ, ਬਟ ਉਹਨਾਂ ਨੇ ਇੱਕ ਘਰ ਕਿਰਾਏ ਤੇ ਲਿਆ ਹੋਇਆ ਆ ਤੇ ਉਹ ਉੱਥੇ ਆਉਂਦਾ ਜਾਂਦਾ, ਈਵਨ ਬੱਚਾ ਵੀ ਹੋ ਗਿਆ। ਉਹਨੇ ਤਾਂ ਉਹਦਾ ਹਸਬੈਂਡ ਹੀ ਮੰਨਿਆ, ਉਹ ਤਾਂ ਉਹਨੂੰ ਲਾਫੁਲ ਹਸਬੈਂਡ ਹੀ ਮੰਨ ਰਹੀ ਆ। ਤਾਂ ਉਹ ਵੀ ਇੱਕ ਕ੍ਰਾਈਮ ਆ, ਉਹ ਵੀ ਆਲਰੇਡੀ ਲਾਅ ਦੇ ਵਿੱਚ ਹੈਗਾ ਆ, ਵੀ ਉਹਨੂੰ ਲੱਗ ਰਿਹਾ ਵੀ ਉਹ ਆਪਦੇ ਹਸਬੈਂਡ ਨਾਲ ਰਹਿ ਰਹੀ ਆ, ਬਟ ਉਹ ਅਸਲ ਦੇ ਵਿੱਚ ਉਹਦਾ ਹਸਬੈਂਡ ਨਹੀਂ ਹੈਗਾ। ਠੀਕ ਆ, ਇਹੋ ਜਿਹੀ ਚੀਜ਼ਾਂ। ਹੁਣ ਇੱਕ ਕਈ ਕੇਸ ਇਹੋ ਜਿਹੇ ਹੁੰਦੇ ਆ ਕਿ ਵਿਆਹ ਹੋਇਆ ਹੋਇਆ ਕੁੜੀ ਦਾ, ਉਹਦੇ ਬੱਚੇ ਆ, ਉਹਦੇ ਕਿਸੇ ਹੋਰ ਨਾਲ ਰਿਲੇਸ਼ਨ ਬਣ ਗਏ, ਤੇ ਫਿਰ ਉਹ ਦੂਜੇ ਬੰਦੇ ਦੇ ਉੱਤੇ ਰੇਪ ਦੇ ਕੇਸਿਸ ਪਵਾ ਦਿੰਦੀ ਆ। ਉਹ ਜਸਟੀਫਾਈਡ ਹੀ ਨਹੀਂ ਗੇ। ਤੈਨੂੰ ਕਿਵੇਂ ਵਿਆਹ ਦਾ ਲਾਰਾ ਲਾਤਾ ਉਹਨੇ ਬਈ? ਤੂੰ ਤਾਂ ਆਲਰੇਡੀ ਮੈਰਿਡ ਆ, ਤੇਰੇ ਤਾਂ ਆਲਰੇਡੀ ਬੱਚੇ ਆ, ਫਿਰ ਤੂੰ ਕਿਹੜੇ ਵਿਆਹ ਦੇ ਲਾਰੇ 'ਚ ਆ ਗਈ? ਉੱਥੇ ਉਹ ਚੀਜ਼ਾਂ ਹਾਂ, ਸੋ ਬਿਲਕੁਲ।
ਵੀ ਜਾਂ ਤਾਂ ਤੁਹਾਡਾ ਉਹਦੇ ਨਾਲ ਡਿਵੋਰਸ ਹੋਇਆ ਪਿਆ ਪਹਿਲਾਂ।
ਸੋ ਆਪਾਂ ਕਦੇ ਵੀ ਇੱਕ ਕੇਸ ਨੂੰ ਨਾ ਇਹ ਨਹੀਂ ਦੇਖ ਸਕਦੇ ਜੀ ਉਹ ਐ ਹੋ ਗਿਆ। ਕੇਸ ਟੂ ਕੇਸ ਵੇਰੀ ਕਰਦੀਆਂ ਨੇ ਚੀਜ਼ਾਂ। ਕਈ ਜਗ੍ਹਾ ਦੇ ਉੱਤੇ ਕੰਸੈਂਟ ਹੀ ਨਹੀਂ ਹੁੰਦੇ। ਕਈ ਜਗ੍ਹਾ ਦੇ ਉੱਤੇ ਅਸੀਂ ਇਹੋ ਜਿਹੇ ਵੀ ਬਹੁਤ ਸਾਰੇ ਦੇਖੇ ਆ ਕਿ ਮੁੰਡਾ ਕੁੜੀ ਦੋਨੋਂ ਕਿਤੇ ਗਏ, ਰੈਸਟੋਰੈਂਟ 'ਚ ਮਿਲੇ, ਕਿਤੇ ਕਲੱਬ 'ਚ ਮਿਲੇ, ਦੋਸਤੀ ਹੋ ਗਈ। ਉਦੋਂ ਬਾਅਦ ਵਿੱਚ ਦੋਨਾਂ ਨੇ ਮਿਊਚੁਅਲ ਅੰਡਰਸਟੈਂਡਿੰਗ ਨਾਲ, ਚਾਹੇ ਉਹਨੇ ਪਿਆਰ ਦਾ ਲਾਰਾ ਹੀ ਲਾਤਾ, ਰਿਲੇਸ਼ਨ ਬਣ ਗਿਆ। ਉਹਨੂੰ ਅਸੀਂ ਪ੍ਰੋਮਿਸ ਆਫ ਮੈਰਿਜ ਨਹੀਂ ਬੋਲ ਸਕਦੇ। ਉਹ ਦੋਨਾਂ ਦੀ ਚੁਆਇਸ ਆ। ਪ੍ਰੋਮਿਸ ਆਫ ਮੈਰਿਜ ਜਿੱਥੇ ਹੈ ਵੀ ਤੁਹਾਡਾ ਲੰਬਾ ਰਿਲੇਸ਼ਨ ਆ, ਘਰੇ ਵੀ ਗੱਲ ਕੀਤੀ ਆ।
ਘਰਦਿਆਂ ਨੂੰ ਵੀ
ਤੁਹਾਨੂੰ ਪੂਰਾ ਉਹਨੇ ਕੌਨਫੀਡੈਂਸ ਚ ਲੈ ਲਿਆ ਵੀ ਦੇਖ, ਹੁਣ ਤਾਂ ਘਰੇ ਵੀ ਗੱਲ ਹੋ ਗਈ। ਮੇਰੇ ਕੋਲ ਇੱਕ ਕੇਸ ਆਇਆ, ਕੁੜੀ ਦਾ ਮੁੰਡੇ ਨਾਲ ਬੜਾ ਲੰਬਾ ਰਿਲੇਸ਼ਨ ਸੀਗਾ। ਕੁੜੀ ਨੇ ਕਦੇ ਉਹਨੂੰ ਆਪਦੇ ਨੇੜੇ ਨਹੀਂ ਆਉਣ ਦਿੱਤਾ। 7-8 ਸਾਲ ਦੋਨੋਂ ਫਿਲਮ ਦੇਖਦੇ ਸੀ, ਖਾਂਦੇ ਪੀਂਦੇ ਸੀ ਬਾਹਰ, ਮਤਲਬ ਰੈਸਟੋਰੈਂਟ ਦੇ ਵਿੱਚ। ਡਿਨਰ ਤੱਕ ਨਹੀਂ ਕਦੇ ਕੀਤਾ, ਲੰਚ ਕਰ ਲਿਆ, ਇਹ ਕਰ ਲਿਆ। ਕਦੇ ਰਾਤ ਨੂੰ ਵੀ ਉਹਦੇ ਨਾਲ ਘੁੰਮਣ ਨਹੀਂ ਗਈ, ਕਦੇ ਉਹਦੇ ਨਾਲ ਟ੍ਰਿਪ ਤੇ ਵੀ ਨਹੀਂ ਗਈ। ਕਿਉਂਕਿ ਉਹਦੀ ਸ਼ਰਤ ਸੀ ਘਰੇ ਗੱਲ ਕਰੋ। ਹਾਂ, ਬਟ ਉਹਦੀ ਖਾਤਰ ਉਹ ਬੜੇ ਗਵਰਨਮੈਂਟ ਐਗਜ਼ਾਮਸ ਦੀ ਤਿਆਰੀ ਕਰਦੀ ਰਹੀ। ਤੇ ਮੁੰਡੇ ਨੇ ਉਹਨੂੰ ਬੜਾ ਕਿਹਾ ਵੀ ਮੇਰੇ ਨਾਲ ਇਦਾਂ ਹਨਾ, ਉਹ ਕਹਿੰਦੀ ਨਹੀਂ, ਸ਼ੋਰਿਟੀ ਚਾਹੀਦੀ ਹੈ ਵੀ ਵਿਆਹ ਹੋਊਗਾ। ਚਾਹੇ ਮੈਂ ਘਰੇ ਵੀ ਗੱਲ ਕਰਨ ਲੱਗੀ ਹਾਂ, ਫਿਰ ਵੀ ਮੈਨੂੰ ਯਕੀਨ ਨਹੀਂਗਾ। ਤੇ ਜਦੋਂ ਮੁੰਡੇ ਨੂੰ ਲੱਗੇ ਵੀ ਇਹ ਤਾਂ ਮੰਨ ਹੀ ਨਹੀਂ ਰਹੀ ਹੈਗੀ, ਉਹਨੇ ਰੋਕਾ ਕਰਾ ਲਿਆ ਉਹਦੇ ਨਾਲ। ਰੋਕਾ ਕਰਾ ਕੇ ਚੌਥੇ ਦਿਨ ਹੀ ਉਹਨੂੰ ਹੋਟਲ ਦੇ ਵਿੱਚ ਉਹ ਮਤਲਬ ਉਹਦੀ ਉਦੋਂ ਵੀ ਇੱਛਾ ਨਹੀਂ ਸੀਗੀ। ਮੈਂ ਉਹਦੀ ਚੈਟਸ ਦੇਖੀਆਂ ਤਾਂ ਮੈਨੂੰ ਪਤਾ ਲੱਗਿਆ ਵੀ ਉਹਦੀ ਉਦੋਂ ਵੀ ਇੱਛਾ ਹੈ ਨਹੀਂ ਸੀਗੀ, ਪਰ ਉਹਨੂੰ ਸੀਗਾ ਵੀ ਹੁਣ ਮੇਰਾ ਰਿਸ਼ਤਾ ਹੋ ਗਿਆ, ਕਿਤੇ ਵੀ ਇਹ ਜ਼ਿਆਦਾ ਹੀ ਨਾ ਹੋ ਜਾਵੇ। ਤਾਂ ਉਹ ਉਸ ਕਨਫਿਊਜ਼ਨ ਚ ਆ ਕੇ ਸ਼ੀ ਗੇਵ ਹਿਮ ਕੰਸੈਂਟ। ਉਹ ਦੋ ਤਿੰਨ ਵਾਰ ਹੋਇਆ, ਫਿਰ ਉਹ ਕਹਿੰਦੀ ਮੈਨੂੰ ਨਹੀਂ ਚੰਗਾ ਲੱਗਦਾ ਹੈਗਾ ਵੀ ਤੂੰ ਐ ਨਾ ਕਰ, ਤੇ ਬਈ ਆਪਾਂ ਫਿਰ ਐਂ ਕਰਦੇ ਹਾਂ ਵੀ ਆਪਾਂ ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਹੀ ਘਰਦਿਆਂ ਨੂੰ ਕਹਿ ਕੇ ਵਿਆਹ ਕਰਾ ਲੈਂਦੇ ਹਾਂ। ਨਹੀਂ, ਕਹਿੰਦਾ ਮੇਰੀ ਤਾਂ ਬਹੁਤ ਵੱਡਾ ਲੈਵਿਸ਼ ਵਿਆਹ ਕਰਨ ਦੀ ਇੱਛਾ ਆ, ਮੇਰੇ ਸੁਪਨੇ ਨੇ, ਮੇਰੇ ਫਲਾਨੇ ਨੇ। ਐਂਡ ਉਹ ਵਿਚਾਰੀ ਪੈਲਸ ਦੇਖਿਆ ਕਰੇ, ਉਹ ਹਰੇਕ ਪੈਲਸ ਨੂੰ ਰਿਜੈਕਟ ਕਰ ਦਿਆ ਕਰੇ। ਆ ਨਹੀਂ ਠੀਕ, ਉਹ ਨਹੀਂ ਠੀਕ, ਫਲਾਨਾ ਨਹੀਂ ਠੀਕ, ਢਿਮਕਾ ਨਹੀਂ ਠੀਕ। ਫਿਰ ਉਹਨੂੰ ਹੋਰ ਕੁੜੀਆਂ ਨਾਲ ਕੰਪੇਅਰ ਕਰਨ ਲੱਗ ਗਿਆ। ਐਂਡ ਉਸ ਚੀਜ਼ ਤੋਂ ਫਰਸਟ੍ਰੇਟ ਹੋ ਗਈ, ਉਹ ਵੀ ਗੁੱਸੇ 'ਚ ਬੋਲਣ ਲੱਗ ਗਈ।
ਹੂੰ ਹੂੰ
ਐਂਡ ਐਟ the and ਉਹ ਬੰਦਾ ਉਹਦੇ ਨਾਲ ਰਿਸ਼ਤਾ ਤੋੜ ਗਿਆ। ਆਫਟਰ ਇੰਗੇਜਮੈਂਟ, ਵਿਆਹ ਦੀ ਡੇਟ ਫਿਕਸ, ਸਾਰਾ ਕੁਝ ਫਿਕਸ। ਤੇ ਉਹ ਕੁੜੀ ਦੇ ਨਾਲ ਤੇ ਫਿਰ ਕੀ ਹੋਇਆ, ਹੁਣ ਉਹਨਾਂ ਦਾ ਲੰਬਾ ਰਿਲੇਸ਼ਨ ਸੀਗਾ। ਫਿਰ ਹੁਣ ਉਹ ਕੁੜੀ ਅੱਜ ਵੀ ਵਿਚਾਰੀ ਧੱਕੇ ਖਾ ਰਹੀ ਹੈ FIR ਕਰਾਉਣ ਲਈ, ਪਰ ਉਹਦੀ FIR ਨਹੀਂ ਹੋਈ। ਹੁਣ ਤੁਸੀਂ ਦੱਸੋ ਕੀ ਐਕਸਪਲੋਇਟੇਸ਼ਨ ਨਹੀਂ ਹੈਗੀ? ਔਰ ਬੰਦੇ ਨੇ ਦੂਜੀ ਔਰਤ ਨਾਲ ਵੀ ਵਿਆਹ ਕਰਾ ਲਿਆ ਜਿਹੜੀ ਉਹਦੇ ਨਾਲ ਕੰਮ ਕਰਦੀ ਸੀਗੀ। ਹੁਣ ਇਸ ਚੀਜ਼ ਦੇ ਵਿੱਚ ਤੁਸੀਂ ਕੀ ਕਹੋਗੇ? ਕੀ ਇੱਥੇ ਬਣਦਾ ਨਹੀਂਗਾ ਕੇਸ?
ਬਿਲਕੁਲ ਬਣਦਾ।
ਬਿਲਕੁਲ true fact ਦੱਸਿਆ ਮੈਂ।
ਇਮੋਸ਼ਨਲੀ ਉਹਨੂੰ ਕਿੰਨਾ ਉਹ ਖਰਾਬ ਕੀਤਾ।
ਇਮੋਸ਼ਨਲੀ ਤਾਂ ਕੀਤਾ ਉਹਨੂੰ, ਫਿਜ਼ੀਕਲੀ, ਸੈਕਸੁਅਲੀ ਵੀ ਕੀਤਾ। ਉਹਦੀ ਕੰਸੈਂਟ ਇੱਥੇ ਫ੍ਰੀ will ਸੀ? ਨਹੀਂ ਸੀ। ਇਹ ਪਿਓਰਲੀ ਪ੍ਰੋਮਿਸ ਆਫ ਮੈਰਿਜ ਸੀਗਾ ਵੀ ਮੰਗਣਾ ਹੋ ਗਿਆ, ਕਿਉਂਕਿ ਜੇ ਉਹਦੀ ਫ੍ਰੀ will ਹੁੰਦੀ, ਉਹ 8 ਸਾਲਾਂ 'ਚ ਵੀ ਤਾਂ ਕਰ ਸਕਦੀ ਸੀ ਉਹਦੇ ਨਾਲ ਐਗਰੀ। 8 ਸਾਲਾਂ 'ਚ ਉਹਦੇ ਨਾਲ ਕਿਤੇ ਘੁੰਮਣ ਵੀ ਨਹੀਂ ਗਈ। ਜਿੱਦਣ family ਨੇ ਮੋਹਰ ਲਾਤੀ, ਜਿੱਦਣ ਵਿਆਹ ਫਿਕਸ ਹੋ ਗਿਆ, ਉਦਣ ਉਹ ਉਹਦੇ ਨਾਲ ਗਈ। ਉਹ ਕੁੜੀ ਅੱਜ ਵੀ ਵਿਚਾਰੀ ਰੋਂਦੀ ਫਿਰ ਰਹੀ ਆ, ਉਹਨੂੰ ਸਾਲ ਹੋ ਗਿਆ, ਉਹਦੀ FIR ਨਹੀਂ ਕਿਤੇ ਹੋਈ। ਜਦ ਕਿ ਉਹ ਜਾਇਜ਼ ਬਣਦਾ ਕੇਸ। ਤੁਸੀਂ ਆਪ ਸੋਚ ਕੇ ਦੇਖ ਲਓ ਕੀ ਉਹ ਜਾਇਜ਼ ਹੈ। ਮੈਂ ਬਿਲਕੁਲ ਟਰੂ ਫੈਕਟ ਆ, ਜਿੱਥੇ ਕੁੜੀ ਫਰਸਟ੍ਰੇਟ ਹੋ ਕੇ ਕੁੜੀ ਗੁੱਸੇ 'ਚ ਵੀ ਬੋਲੀ ਆ, ਸਾਰਾ ਕੁਝ ਦੱਸਤਾ।
ਹੂੰ ਹੂੰ
ਤੁਸੀਂ ਦੱਸੋ ਕਿ ਇਹ ਨਹੀਂ ਬਣਦਾ ਹੈਗਾ?
ਬਿਲਕੁਲ ਬਣਦਾ।
ਵੀ ਉਹੀ ਚੀਜ਼ ਆ, ਜੇ ਕੁੜੀ ਕੰਸੈਂਟ ਦੇ ਦਿੰਦੀ ਜਾਂ ਪਹਿਲਾਂ ਜਾਂ ਕੁਝ ਵੀ, ਫਿਰ ਅਗਰ ਛੱਡਦਾ, ਫਿਰ ਵੀ ਕੁੜੀ ਦੀ ਗਲਤੀ ਨਿਕਲਣੀ ਸੀਗੀ।
ਹੁਣ ਉਹਨੇ ਪੂਰੀ ਲਾਈਫ ਸਪੋਇਲ ਕਰਤੀ ਆ, ਉਹਦੀ ਸਾਰੇ ਪਾਸੇ ਬਦਨਾਮੀ ਕਰਤੀ ਆ। ਫਿਰ ਕੀ ਉਸ ਮੁੰਡੇ ਨੂੰ ਆਰਾਮ ਨਾਲ ਜੀਣ ਦਾ ਹੱਕ ਹੈਗਾ ਆ?
ਤੂੰ ਉਹੀ ਨਾ, ਤੂੰ ਜਾ ਕੇ ਘਰ ਵੀ ਵਸਾ ਲਿਆ।
ਔਰ ਉਹਨੇ ਵਿਆਹ ਵੀ ਉਸ ਕੁੜੀ ਨਾਲ ਕਰਾਇਆ ਜਿਹੜੀ ਕੁੜੀ ਨਾਲ ਉਹ ਉਹਨੂੰ ਕੰਪੇਅਰ ਕਰਦਾ ਸੀਗਾ। So it is a love marriage.
ਤੇ ਉਹ ਪਹਿਲੇ ਵਾਲਾ ਲਵ ਨਹੀਂ ਸੀ 8 ਸਾਲ ਤੋਂ?
11 ਸਾਲ।
11 ਸਾਲ ਵੱਡਾ ਟਾਈਮ ਹੁੰਦਾ। ਤੁਸੀਂ ਵਕੀਲ ਹੋ, ਇਸ ਤੋਂ ਇਲਾਵਾ ਮਤਲਬ ਹੋਰ ਕਿਹੜਾ ਇਦਾਂ ਦਾ ਕੇਸ ਦੇਖਿਆ ਜਿਹਨੂੰ ਮਤਲਬ ਸੁਣ ਕੇ, ਪੜ੍ਹ ਕੇ ਮਤਲਬ ਰੂਹ ਕੰਬ ਜਾਂਦੀ ਬੰਦੇ ਦੀ?
ਤੇ ਆ ਜਿਹੜਾ ਮੈਂ ਤੁਹਾਡੇ ਨਾਲ ਕੇਸ ਡਿਸਕਸ ਕੀਤਾ, ਮੈਨੂੰ ਤਾਂ ਇਹ ਕੇਸ ਵੀ ਬਹੁਤ ਪੇਨਫੁਲ, ਕਿਉਂਕਿ ਉਹ ਕੁੜੀ ਦੀ ਮੈਂ ਸਾਰਾ ਕੁਝ ਦੇਖਦੀ ਆ ਨਾ, ਉਹਦੀ ਸਾਰੀ ਬਰਬਾਦ ਕਰਤੀ ਉਹਨੇ ਜ਼ਿੰਦਗੀ। ਇਹ ਛੋਟੀ ਜਿਹੀ ਚੀਜ਼ ਨਹੀਂ ਹੈਗੀ ਜਦੋਂ ਅਸੀਂ ਦੇਖਦੇ ਹਾਂ ਹਨਾ, ਇੱਕ ਕੁੜੀ ਨੇ ਆਪਣੇ ਆਪ ਨੂੰ ਸੰਭਾਲ ਕੇ ਰੱਖਿਆ ਕਿ ਨਹੀਂ ਵੀ ਮੇਰਾ ਇਹੋ ਜਿਹਾ ਰਿਸ਼ਤਾ ਬਣੂ, ਮੇਰੇ ਪਤੀ ਨਾਲ ਹੀ ਬਣੂਗਾ, ਔਰ ਫਿਰ ਵੀ ਸੁਸਾਇਟੀ ਨੇ ਪਤਾ ਉਹਨੂੰ ਬਲੇਮ ਕਰਨਾ, ਅੱਛਾ ਫਿਰ ਰੁਕ ਜਾਂਦੀ, ਹੋਰ ਰੁਕ ਜਾਂਦੀ, ਵਿਆਹ ਤੱਕ ਰੁਕ ਜਾਂਦੀ। ਕੀ ਐਡਾ ਸੌਖਾ ਸੀ ਰੋਕਣਾ? ਇੱਕ ਬੰਦਾ ਪਿੱਛੇ ਹੀ ਪਿਆ ਪਿਆ ਰਿਸ਼ਤਾ ਤੋੜਨ ਦਾ ਬਹਾਨਾ ਬਣਾ ਰਿਹਾ, ਬਹੁਤ ਕੁਝ ਕਰ ਰਿਹਾ। ਕੀ ਐਡਾ ਸੌਖਾ ਹੀ ਸੀਗਾ? ਕਦੇ ਵੀ ਠੀਕ ਆ, ਉਹਨੂੰ ਇਹ ਸਟੈਪ ਨਹੀਂ ਚੱਕਣਾ ਚਾਹੀਦਾ ਸੀਗਾ, ਪਰ ਕੀ ਇਹ ਸੌਖਾ ਸੀਗਾ?
ਬਿਲਕੁਲ।
ਸਾਡੇ ਲਈ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੋ ਜਾਂਦੀਆਂ।